ਦੋਨੋਂ ਮੇਡ ਇਨ ਪੰਜਾਬ ਹੈਗੇ।
ਹਾਂ, ਅਸੀਂ ਪੰਜਾਬ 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 ਇਕੱਠਾ ਹੋਇਆ ਨਾ ਅੱਜ, ਪੰਜਾਬ ਪੰਜਾਬ।
ਕਰਦਾ ਸਿੱਧਾ। ਓਏ ਹੋਏ ਹੋਏ ਹੋਏ, ਇਹ ਤਾਂ ਬਈ ਖਤਰਨਾਕ ਚੀਜ਼ ਆ, ਤਾਂ ਇਮੋਸ਼ਨਲ ਚੀਜ਼ ਕਰਨ ਵਾਲੀ ਆ।
ਕੁਮਾਰ ਕੁਮਾਰ ਹੈ ਨਾ ਕੁਮਾਰ।
ये चादर मतलब कितने टाइम के बाद चेंज करते हो?
ये साल में दो बार, एक बार जन्मदिन पे, एक बार निर्वाण दिवस।
साल में दो बार। अच्छा, और आपका नाम क्या है?
मेरा नाम अली हुसैन है, मैं यहाँ का सेवादार हूँ।
हाँ जी। अली हुसैन, आप यहाँ के सेवादार, ਠੀਕ ਹੈ ਜੀ। ਤੇ ਆ ਇੱਕ ਜਿਵੇਂ ਇੱਕ ਉਹਨਾਂ ਦੀ ਯਾਦ ਦੇ ਵਿੱਚ ਥੜਾ ਬਣਾਇਆ ਹੋਇਆ, ਸਾਰਾ ਇਹ ਚਾਂਦੀ ਦਾ ਹੀ ਆ, ਠੀਕ ਆ। ਪਰ ਭਗਤ ਕਬੀਰ ਜੀ ਦਾ ਉੱਥੇ ਜਨਮ ਹੋਇਆ ਸੀ, ਪਰ ਜਦੋਂ ਉਹਨਾਂ ਦਾ ਆਖਰੀ ਸਮਾਂ ਸੀ ਉਹ ਮਗਹਰ ਦੇ ਵਿੱਚ ਆਏ ਨੇ, ਕਿਉਂਕਿ ਕਿਹਾ ਜਾਂਦਾ ਕਿ ਮਗਹਰ ਦੇ ਵਿੱਚ ਜਦੋਂ ਕਿਸੇ ਬੰਦੇ ਦੀ ਡੈਥ ਹੁੰਦੀ ਆ ਤਾਂ ਉਹ ਗਧੇ ਦੀ ਜੂਨੀ ਦੇ ਵਿੱਚ ਪੈਂਦਾ। ਵੈਸੇ ਤਾਂ ਉਹ ਚੀਜ਼ ਨੂੰ ਦੇਖ ਕੇ ਬੜੀ ਹੈਰਾਨੀ ਹੁੰਦੀ ਆ ਵੀ ਲੋਕ ਆਪਦੇ ਫੈਮਿਲੀ ਮੈਂਬਰ ਦੀਆਂ ਲਾਸ਼ਾਂ ਜਿਵੇਂ ਏਅਰਪੋਰਟ ਨੂੰ ਗੱਡੀ ਜਾਂਦੀ ਹੁੰਦੀ ਹੈ, ਗੱਡੀਆਂ ਦੇ ਉੱਪਰ ਬੰਨ੍ਹ ਕੇ ਲੈ ਕੇ ਆਉਂਦੇ ਨੇ ਰੱਸੀਆਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਹੈਗੇ ਹਾਂ ਜੀ ਗੋਰਖਪੁਰ ਦੇ ਵਿੱਚ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਗੋਰਖਨਾਥ ਦਾ ਜਿਹੜਾ ਮੰਦਿਰ ਸੀ, ਤ੍ਰੇਤਾ ਯੁੱਗ ਦਾ ਸਥਾਨ ਕਿਹਾ ਜਾਂਦਾ, ਮੰਦਿਰ ਬਾਅਦ ਦੇ ਵਿੱਚ ਬਣਿਆ ਹੋਊਗਾ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਨੇ, ਜਿਹਦੇ ਮਹੰਤ ਕਿਹਾ ਜਾਂਦਾ ਕਿ ਜਿਹੜੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਅਦਿੱਤਿਆਨਾਥ ਯੋਗੀ ਸੀ। 52 ਏਕੜ ਦੇ ਵਿੱਚ ਉਹ ਮੰਦਿਰ ਬਣਿਆ ਹੋਇਆ। ਜਿਨ੍ਹਾਂ ਨੇ ਸਾਡੀ ਵੀਡੀਓ ਨਹੀਂ ਚੈੱਕ ਕੀਤੀ ਤਾਂ ਕੱਲ੍ਹ ਵਾਲੀ ਵੀਡੀਓ ਜ਼ਰੂਰ ਚੈੱਕ ਕਰ ਲਿਓ, ਪਰ ਅੱਜ ਵਾਲੀ ਵੀਡੀਓ ਦੇਖਣ ਤੋਂ ਬਾਅਦ ਅੱਜ ਆਪਣਾ ਸਫ਼ਰ ਹੈਗਾ ਜੀ ਗੋਰਖਪੁਰ ਤੋਂ ਲੈ ਕੇ Kanpur ਤੱਕ ਦਾ, 310 ਕਿਲੋਮੀਟਰ ਦੇ ਨੇੜੇ ਤੇੜੇ ਸਫ਼ਰ ਆ, 7 ਘੰਟਿਆਂ ਦਾ ਰਾਹ। ਉਹ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਐਸੀ ਜਗ੍ਹਾ ਦੇ ਦਰਸ਼ਨ ਕਰਵਾਵਾਂਗੇ ਜਿੱਥੇ ਕਿ ਕਿਹਾ ਜਾਂਦਾ ਕਿ ਹਿੰਦੂ ਮਾਨਤਾ ਦੇ ਅਕੋਰਡਿੰਗ ਕਿਹਾ ਜਾਂਦਾ ਸੀ ਵੀ ਜੇ ਕੋਈ ਬੰਦਾ ਉੱਥੇ ਕਿਸੇ ਦੀ ਡੈਥ ਹੁੰਦੀ ਆ ਜਾਂ ਸੰਸਕਾਰ ਹੁੰਦਾ ਤਾਂ ਉਹ ਥਾਂ ਦੇ ਉੱਤੇ ਬੰਦਾ ਗਧੇ ਦੀ ਜੂਨੀ ਦੇ ਵਿੱਚ ਪੈਂਦਾ, ਕਿਉਂਕਿ ਦੋ ਥਾਵਾਂ ਨੇ ਜਿਹੜੀਆਂ ਕਿ ਮਤਲਬ ਐਵੇਂ ਮੰਨੀਆਂ ਗਈਆਂ ਨੇ। ਇੱਕ ਥਾਂ ਤਾਂ ਹੈਗੀ ਹੈ ਜੀ ਕਾਸ਼ੀ ਬਨਾਰਸ। ਬਨਾਰਸ ਦੇ ਵਿੱਚ ਜਦੋਂ ਕਿਸੇ ਬੰਦੇ ਦੀ ਡੈਥ ਹੁੰਦੀ ਆ ਤਾਂ ਉਹ ਕਹਿੰਦੇ ਬੰਦਾ ਸਵਰਗਾਂ ਨੂੰ ਜਾਂਦਾ, ਅਤੇ ਜਦੋਂ ਕਿਸੇ ਬੰਦੇ ਦੀ ਡੈਥ ਜਾਂ ਸੰਸਕਾਰ ਮਗਹਰ ਦੇ ਵਿੱਚ ਹੁੰਦਾ, ਜਿੱਥੇ ਆਪਾਂ ਹੁਣ ਚੱਲੇ ਹਾਂ, ਇਹ ਜਗ੍ਹਾ ਤੋਂ ਸਾਰਾ 33 ਕਿਲੋਮੀਟਰ ਦੇ ਨੇੜੇ ਤੇੜੇ ਆ, ਅਤੇ ਉੱਥੇ ਜੇ ਕਿਸੇ ਬੰਦੇ ਦੀ ਡੈਥ ਹੁੰਦੀ ਆ ਤਾਂ ਕਹਿੰਦੇ ਉਹ ਬੰਦਾ ਨਰਕ ਦੀ ਜੂਨੀ 'ਚ ਪੈਂਦਾ ਅਤੇ ਗਧੇ ਦੀ ਜੂਨੀ ਦੇ ਵਿੱਚ ਪੈਂਦਾ। ਅਤੇ ਜਿਹੜੇ ਭਗਤ ਕਬੀਰ ਸੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ, ਉਹਨਾਂ ਨੇ ਆਪਦਾ ਸਰੀਰ ਬਨਾਰਸ ਦੇ ਵਿੱਚ ਨਾ ਛੱਡ ਕੇ ਮਗਹਰ ਦੇ ਵਿੱਚ ਆਪਦਾ ਸਰੀਰ ਤਿਆਗਿਆ ਸੀ। ਅਤੇ ਹਾਲਾਂਕਿ ਉਹਨਾਂ ਦਾ ਜਨਮ ਸੀ ਜਿਹੜਾ ਬਨਾਰਸ ਦੇ ਵਿੱਚ ਹੋਇਆ, ਅਤੇ ਆਪਾਂ ਉਹਨਾਂ ਦੇ ਘਰ ਜਿਹੜਾ ਅਸਲੀ ਘਰ ਆ ਉਹਨਾਂ ਦੇ ਘਰ ਵੀ ਗਏ ਹੋਏ ਆ, ਉਹਦੇ ਦਰਸ਼ਨ ਵੀ ਆਪਾਂ ਕਰਵਾਏ ਹੋਏ ਨੇ। ਆਪਣੀ YouTube channel ਦੇ ਉੱਤੇ ਉਹ ਚੀਜ਼ ਦੀ ਵੀਡੀਓ ਪਈ ਆ। ਅਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਉਹਨਾਂ ਦੇ ਆਪਾਂ ਜਿਹੜਾ ਸਮਾਧੀ ਆ, ਆਖਰੀ ਸਮਾਂ ਜਿੱਥੇ ਉਹਨਾਂ ਨੇ ਆਪ ਦਾ ਸਰੀਰ ਛੱਡਿਆ, ਜਿੱਥੇ ਉਹਨਾਂ ਦੀ ਸਮਾਧੀ ਬਣੀ ਹੋਈ ਆ, ਉਹ ਥਾਂ ਦੇ ਦਰਸ਼ਨ ਕਰਵਾਵਾਂਗੇ। ਹੁਣ ਉਹਨਾਂ ਦੀ ਸਮਾਧੀ ਵੀ ਦੋ ਭਾਗਾਂ ਦੇ ਵਿੱਚ ਵੰਡੀ ਹੋਈ ਆ। ਹਿੰਦੂ ਵੀਰਾਂ ਨੇ ਉੱਥੇ ਉਹਨਾਂ ਦੇ ਫੁੱਲ ਦਫਨ ਕਰਕੇ, ਫੁੱਲਾਂ ਦਾ ਸੰਸਕਾਰ ਕਰਕੇ ਜਗ੍ਹਾ ਬਣਾਈ ਹੋਈ ਆ, ਅਤੇ ਦੂਜੇ ਜਿਹੜੇ ਮੁਸਲਮਾਨ ਵੀਰ ਨੇ ਉਹਨਾਂ ਨੇ ਉਹਨਾਂ ਦੀ ਦਰਗਾਹ ਬਣਾਈ ਹੋਈ ਆ। ਆਪਸ 'ਚ ਆਹਮਣੇ ਸਾਹਮਣੇ ਨੇ ਉਹ, ਅਤੇ ਉਸੇ ਜਗ੍ਹਾ ਦੇ ਉੱਤੇ ਹੀ ਉਹ ਤੋਂ ਥੋੜ੍ਹਾ ਜਿਹਾ ਦੂਰ ਭਗਤ ਕਬੀਰ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ। ਅਤੇ ਮੈਨੂੰ ਲੱਗਦਾ ਇਹ ਪੂਰੇ ਇੰਡੀਆ ਦੇ ਵਿੱਚ ਜਾਂ ਕਹਿ ਸਕਦੇ ਹੋ ਕਿ ਪੂਰੇ ਵਰਲਡ ਦੇ ਵਿੱਚ ਸੰਤ ਕਬੀਰ ਜੀ ਦਾ, ਭਗਤ ਕਬੀਰ ਜੀ ਦਾ ਇੱਕੋ ਇੱਕ ਸਥਾਨ ਆ ਜੀ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ। ਉਹ ਸਥਾਨ ਹਾਲਾਂਕਿ ਇਤਿਹਾਸਿਕ ਨਹੀਂ ਹੈਗਾ, ਪਰ ਉਹਨਾਂ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਉਦੋਂ ਪਹਿਲਾਂ ਅਸੀਂ ਕਿਤੇ ਵੀ ਭਗਤ ਕਬੀਰ ਜੀ ਦੇ ਸਥਾਨ 'ਤੇ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਸਪੈਸ਼ਲ ਬਣਾਇਆ ਹੋਵੇ, ਅਸੀਂ ਕਦੇ ਵੀ ਉਹ ਥਾਂ ਦੇ ਦਰਸ਼ਨ ਨਹੀਂ ਕੀਤੇ। ਅਤੇ ਚੱਲਦੇ ਹਾਂ ਇੱਥੋਂ, ਆਪਾਂ ਸਮਾਨ ਸਮੂਨ ਪੈਕ ਕਰ ਲਿਆ ਅਤੇ ਲਗਭਗ ਆਪਣੀ ਪੰਜਾਬ ਨੂੰ ਹੁਣ ਵਾਪਸੀ ਹੈ ਜੀ। ਲਓ ਜੀ, ਕਮਰਾ ਖਾਲੀ ਆਪਾਂ ਕਰਤਾ। 2 ਦਿਨਾਂ ਵਾਸਤੇ ਰੂਮ ਲਿਆ ਸੀ, 900 ਰੁਪਏ ਦਾ ਕਮਰਾ ਲਿਆ ਹੋਇਆ ਸੀ ਆਪਾਂ। 1800 ਰੁਪਏ ਇੱਥੇ ਲਾਏ ਨੇ 2 ਦਿਨਾਂ ਦੇ ਰੂਮ ਵਾਸਤੇ, ਕਿਉਂਕਿ ਇੱਕ ਦਿਨ ਤਾਂ ਲੇਟ ਹੀ ਬਾਹਲਾ ਪਹੁੰਚੇ ਆ, ਅਗਲੇ ਦਿਨ ਆਪਾਂ ਰੈਸਟ ਰੁਸਟ ਕੀਤਾ ਸੀ। ਮੋਟਰਸਾਈਕਲ 'ਤੇ ਸਮਾਨ ਸਾਰਾ ਬੰਨਿਆ ਹੋਇਆ। ਉਧਰਲੇ ਪਾਸੇ ਸਾਹਮਣੇ ਮੇਨ ਗੇਟ ਆ ਜੀ, ਤੇ ਉੱਥੋਂ ਸਿੱਧੀ ਸੜਕ ਜਾ ਰਹੀ ਆ ਲਖਨਊ ਨੂੰ, ਤੇ ਮੇਨ ਸੜਕ ਦੇ ਉੱਤੇ ਹੀ ਆ, ਤੇ ਤੁਹਾਨੂੰ ਮੈਪ ਲਾਉਣ ਦੀ ਕੋਈ ਵੀ ਲੋੜ ਨਹੀਂ ਹੈਗੀ। ਸੋ ਜੇ ਤੁਸੀਂ ਮੇਨ ਸੜਕ ਕ੍ਰਾਸ ਕਰੋਗੇ ਤਾਂ ਰਾਹ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ ਦਿਖ ਜਾਣੀ ਹੈ। ਇੱਥੇ ਬੋਰਡ ਲੱਗਿਆ ਹੋਇਆ ਜੀ, ਕਾਰ ਸੇਵਾ ਚੱਲ ਰਹੀ ਆ ਭੂਰੀ ਵਾਲੇ ਸੰਤਾਂ ਵੱਲੋਂ, ਤੇ ਇਹ ਇੱਕੋ ਇੱਕ ਗੁਰੂ ਘਰ ਹੈ ਜਿਹੜਾ ਸੰਤ ਕਬੀਰ ਜੀ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਤੇ ਸਾਹਮਣੇ ਬੱਸ ਖੜ੍ਹੀ ਆ, ਬੱਸ ਦੇ ਉੱਤੇ ਲਿਖਿਆ ਹੋਇਆ ਸੋਨੂੰ, ਤੇ ਇੱਥੇ ਵੀ ਸੰਗਤ ਪੰਜਾਬ ਤੋਂ ਆਈ ਹੋਈ ਆ। ਤੇ ਗੁਰਦੁਆਰਾ ਸਾਹਿਬ ਦੀਆਂ ਹੋਰ ਬਿਲਡਿੰਗਾਂ ਵੀ ਤਿਆਰ ਹੋਈ ਜਾਂਦੀਆਂ ਨੇ। ਥੱਲੇ ਵਾਲੇ ਪਾਸੇ ਗੁਰੂ ਕਾ ਲੰਗਰ ਲਿਖਿਆ ਹੋਇਆ, ਪ੍ਰਸ਼ਾਦਾ ਆਪਾਂ ਇੱਥੇ ਛਕ ਲਿਆ। ਤੇ ਇਹ ਇਤਿਹਾਸਿਕ ਸਥਾਨ ਨਹੀਂ ਹੈ, ਪਰ ਸੰਤ ਕਬੀਰ, ਭਗਤ ਕਬੀਰ ਜੀ ਦੀ ਯਾਦ ਦੇ ਵਿੱਚ ਬਣਾਇਆ ਹੋਇਆ। ਪਰ ਜਿਹੜਾ ਉਹਨਾਂ ਦਾ ਇਤਿਹਾਸਿਕ ਸਥਾਨ ਆ, ਉਹ ਤੁਹਾਨੂੰ ਆਪਾਂ ਹੁਣ ਦਰਸ਼ਨ ਕਰਵਾ ਕੇ ਲੈ ਕੇ ਆਉਣੇ ਆ। ਗੁਰਦੁਆਰਾ ਸਾਹਿਬ ਤੋਂ 1.5 ਕਿਲੋਮੀਟਰ ਉਰਾਂ ਨੂੰ ਆ ਕੇ ਨਾ ਸ਼ਹਿਰ ਦੇ ਵਿੱਚ ਭਗਤ ਕਬੀਰ ਜੀ ਦੀ ਇੱਕ ਪਾਸੇ ਮਜ਼ਾਰ ਬਣੀ ਹੋਈ ਆ, ਇੱਧਰਲੇ ਪਾਸੇ ਮਸਜਿਦ ਆ ਤੇ ਇੱਧਰਲੇ ਪਾਸੇ ਉਹਨਾਂ ਦਾ ਮੰਦਿਰ ਬਣਾਇਆ ਹੋਇਆ ਹਨਾ। ਦੋਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਉਣੇ ਆ। ਤੇ ਇਹ ਥਾਂ ਦੇ ਉੱਤੋਂ ਗੁਰੂ ਘਰ ਦੇ ਵੀ ਸਿੱਧੇ ਦਰਸ਼ਨ ਹੁੰਦੇ ਨੇ। ਤੇ ਇੱਧਰਲੇ ਪਾਸੇ ਇੱਕ ਸਰਕਾਰੀ ਬੋਰਡ ਲੱਗਿਆ ਹੋਇਆ ਬਈ ਮੰਦਿਰ ਤੇ ਮਸਜਿਦ ਇਹ ਦੋਵੇਂ ਪੁਰਾਣੀਆਂ ਬਿਲਡਿੰਗਾਂ ਦੇ ਵਿੱਚ ਆਉਂਦੇ ਨੇ, ਤੇ ਇਹਨਾਂ ਨੂੰ ਜੇ ਕੋਈ ਮਤਲਬ ਛੇੜਛਾੜ ਇਹਦੇ ਨਾਲ ਕਰੂਗਾ ਤਾਂ 3 ਮਹੀਨੇ ਤੱਕ ਦੀ ਜੇਲ੍ਹ ਤੇ 5000 ਰੁਪਏ ਦਾ ਜੁਰਮਾਨਾ।
ਤੇ ਇਧਰਲੇ ਪਾਸੇ ਇੱਕ ਇਤਿਹਾਸਿਕ ਬੋਰਡ ਲੱਗਿਆ ਹੋਇਆ ਜੀ, ਇਹਦੇ ਉੱਤੇ ਲਿਖਿਆ ਹੋਇਆ ਸੰਤ ਕਬੀਰ ਜੀ ਕੀ ਸਮਾਧੀ ਐਵੰ ਮਜ਼ਾਰ। ਕਹਿੰਦੇ ਦੋਨੇ ਧਰਮਾਂ ਨੂੰ ਉਹ ਬਰਾਬਰ ਰੱਖ ਕੇ ਚੱਲਦੇ ਸੀ ਤੇ ਦੋਨੇ ਧਰਮਾਂ ਦੇ ਵਿੱਚ ਉਹਨਾਂ ਨੇ ਬਹੁਤ ਸੁਧਾਰ ਕੀਤਾ ਸੀ, ਹੈ ਨਾ। ਬਾਕੀ ਉਹਨਾਂ ਦੀ ਹਿਸਟਰੀ, ਉਹਨਾਂ ਦਾ ਜਨਮ ਕਦੋਂ ਹੋਇਆ, 1398 ਈਸਵੀ ਦੇ ਵਿੱਚ ਉਹ ਵਾਰਾਣਸੀ ਦੇ ਵਿੱਚ ਕਹਿੰਦੇ ਕਮਲ ਦੇ ਫੁੱਲ ਦੇ ਉੱਤੇ ਤੈਰਦੇ ਹੋਏ ਮਿਲੇ ਸੀ। ਨੀਰੂ ਤੇ ਨੀਵਾ ਨਾਮ ਦਾ ਇੱਕ ਮਤਲਬ ਜੋੜਾ ਸੀ, ਉਹਨਾਂ ਨੂੰ ਮਿਲੇ ਸੀ। ਤੇ ਤਾਂ ਕਰਕੇ ਉਹ ਥਾਂ ਦੇ ਉੱਤੇ ਕਿਹਾ ਜਾਂਦਾ ਕਿ ਭਗਤ ਕਬੀਰ ਜੀ ਇੱਕ ਕਮਲ ਦੇ ਫੁੱਲ ਦੇ ਵਿੱਚੋਂ ਪ੍ਰਗਟ ਹੋਏ ਸੀ। ਤੇ 1518 ਈਸਵੀ ਦੇ ਵਿੱਚ ਉਹਨਾਂ ਦੀ ਇਸ ਜਗ੍ਹਾ ਦੇ ਉੱਤੇ ਡੈਥ ਹੋਈ ਸੀ। ਤੇ ਕਿਹਾ ਜਾਂਦਾ ਕਿ ਲਗਭਗ ਉਹਨਾਂ ਦੀ ਉਮਰ 120 ਸਾਲ ਦੇ ਨੇੜੇ ਤੇੜੇ ਸੀ। ਤੇ ਕੋਈ ਕੋਈ ਕਹਿੰਦਾ ਕਿ ਉਹਨਾਂ ਦੀ ਉਮਰ ਸੀ ਜਿਹੜੀ, ਜਦੋਂ ਉਹ ਆਖਰੀ ਸਾਹ ਉਹਨਾਂ ਨੇ ਲਏ ਨੇ ਤਾਂ 127 ਸਾਲ ਦੀ ਉਮਰ ਸੀ। ਤੇ ਇਧਰਲੇ ਪਾਸੇ ਉਹਨਾਂ ਦੀ ਯਾਦ ਦੇ ਵਿੱਚ ਇੱਕ ਮੰਦਿਰ ਬਣਾਇਆ ਹੋਇਆ ਜੀ, ਤੇ ਭਗਤ ਕਬੀਰ ਜੀ ਦੀ ਬਾਣੀ ਵੀ ਲਿਖੀ ਹੋਈ ਆ ਮੰਦਿਰ ਦੇ ਆਲੇ ਦੁਆਲੇ। ਤੇ ਹੁਣ ਤੁਹਾਨੂੰ ਆਪਾਂ ਅੰਦਰੋਂ ਦਰਸ਼ਨ ਕਰਵਾ ਦਈਏ। ਤੇ ਆਹ ਇੱਕ ਜਿਵੇਂ ਇੱਕ ਉਹਨਾਂ ਦੀ ਯਾਦ ਦੇ ਵਿੱਚ ਥੜਾ ਬਣਾਇਆ ਹੋਇਆ, ਸਾਰਾ ਇਹ ਚਾਂਦੀ ਦਾ ਹੀ ਆ। ਉਧਰ ਖੜਾਵਾਂ ਪਈਆਂ ਨੇ ਚਾਂਦੀ ਦੀਆਂ, ਇੱਧਰ ਕੁਛ ਪੁਰਾਣੀਆਂ ਚੀਜ਼ਾਂ, ਭਗਤ ਕਬੀਰ ਜੀ ਦੀ ਤਸਵੀਰ, ਤੇ ਇਧਰਲੇ ਪਾਸੇ ਖੜਾਵਾਂ ਵੀ ਪਈਆਂ ਨੇ। ਤੇ ਆਹ ਭਗਤ ਕਬੀਰ ਜੀ ਦੀ ਬਾਲ ਅਵਸਥਾ ਦੀ ਤਸਵੀਰ ਆ, ਉੱਪਰ ਲਿਖਿਆ ਵੀ ਹੋਇਆ। ਵਾਹਿਗੁਰੂ, ਧੰਨ ਗੁਰੂ ਨਾਨਕ। ਤੇ ਇੱਥੇ ਇੱਕ ਬੋਰਡ ਵੀ ਲੱਗਿਆ ਹੋਇਆ ਤੇ ਇਹਦੇ ਵਿੱਚ ਲਿਖਿਆ ਹੋਇਆ ਕਿ ਜਿਹੜੀ ਥਾਂ ਦੇ ਉੱਤੇ ਹੁਣ ਇਹ ਮੰਦਿਰ ਬਣਿਆ ਹੋਇਆ ਨਾ, ਇੱਥੇ ਉਹਨਾਂ ਦੀ ਇੱਕ ਝੌਂਪੜੀ ਹੁੰਦੀ ਸੀ। ਤੇ ਜਦੋਂ ਉਹਨਾਂ ਦਾ ਸੰਸਕਾਰ ਹੋਇਆ ਤੇ ਜਿਹੜੇ ਫੁੱਲ ਬਚ ਗਏ ਸੀ ਜਾਂ ਚਾਦਰ ਸੀ, ਤਾਂ ਉਹ ਇਸ ਜਗ੍ਹਾ ਦੇ ਉੱਤੇ ਰੱਖ ਕੇ ਉਹਦੇ ਉੱਤੇ ਫਿਰ ਸਥਾਨ ਬਣਾਤਾ ਸੀ। ਉਦੋਂ ਭਗਤ ਕਬੀਰ ਜੀ ਦਾ ਕਾਸ਼ੀ ਦੇ ਵਿੱਚ ਅਵਤਾਰ ਹੋਇਆ ਸੀ। ਤੇ ਇਧਰਲੇ ਪਾਸੇ ਉਹਨਾਂ ਦਾ ਜਦੋਂ ਨਿਧਨ ਹੋਇਆ, ਡੈਥ ਹੋਈ ਆ ਮਗਹਰ ਦੇ ਵਿੱਚ, ਮਾਘ ਸੁਦੀ ਇਕਾਦਸ਼ੀ ਤਿਥੀ ਕੋ ਜਗ ਸੇ ਅੰਤਰ ਧਿਆਨਾ, ਠੀਕ ਆ। ਤੇ ਸਾਰੇ ਪਾਸੇ ਭਗਤ ਕਬੀਰ ਜੀ ਦੀ ਬਾਣੀ ਲਿਖੀ ਹੋਈ ਆ, ਤੁਸੀਂ ਕਦੇ ਭਗਤ ਕਬੀਰ ਜੀ ਦੇ ਸ਼ਬਦ ਸੁਣ ਕੇ ਦੇਖਿਓ। ਤੇ ਇਧਰਲੇ ਪਾਸੇ ਇੱਕ ਖੂਹ ਵੀ ਬਣਿਆ ਹੋਇਆ, ਤੇ ਇਹ ਵੀ ਕਿਹਾ ਜਾਂਦਾ ਕਿ ਭਗਤ ਕਬੀਰ ਜੀ ਦੇ ਟਾਈਮ ਦਾ। ਇੱਥੇ ਲਿਖਿਆ ਹੋਇਆ ਸਤਿਗੁਰੂ ਕਬੀਰ ਕੂਆਂ ਸਾਹਿਬ ਬੰਦਗੀ। ਪਾਣੀ ਹਜੇ ਵੀ ਹੈਗਾ ਖੂਹ ਦੇ ਵਿੱਚ, ਠੀਕ ਆ। ਤੇ ਇਹਦੀ ਦੂਸਰੀ ਸਾਈਡ ਤੇ ਸ਼ਾਇਦ ਮਜ਼ਾਰ ਬਣੀ ਹੋਈ ਆ, ਆਪਾਂ ਉਹਦੇ ਵੀ ਦਰਸ਼ਨ ਕਰਕੇ ਆਉਣੇ ਆ।
ਤੇ ਜਿਵੇਂ ਗੁਰੂ ਨਾਨਕ ਸਾਹਿਬ ਜੀ ਜੋਤੀ ਜੋਤ ਸਮਾਏ ਸੀ, ਤਾਂ ਉਹਨਾਂ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਹਿੰਦੂ ਤੇ ਮੁਸਲਮਾਨਾਂ ਦੇ ਵਿੱਚ ਰੌਲਾ ਪੈ ਗਿਆ ਸੀ ਵੀ ਇਹ ਸਾਡੇ ਗੁਰੂ ਨੇ ਤੇ ਇਹ ਸਾਡੇ ਗੁਰੂ ਨੇ। ਗੁਰਦੁਆਰਾ ਕਰਤਾਰਪੁਰ ਸਾਹਿਬ ਜਾਂਦੇ ਆਪਾਂ ਦਰਸ਼ਨ ਕਰਨ ਵਾਸਤੇ, ਤਾਂ ਇੱਕ ਥਾਂ ਦੇ ਉੱਤੇ ਗੁਰੂ ਘਰ ਬਣਿਆ ਹੋਇਆ ਤੇ ਇੱਕ ਥਾਂ ਦੇ ਉੱਤੇ ਮਜ਼ਾਰ ਬਣੀ ਹੋਈ ਹੈ, ਕਿਉਂਕਿ ਉਹ ਕਹਿੰਦੇ ਸੀ ਵੀ ਇਹ ਸਾਡੇ ਗੁਰੂ ਨੇ ਤੇ ਦੂਜੇ ਧਰਮ ਵਾਲੇ ਕਹਿੰਦੇ ਸੀ ਵੀ ਗੁਰੂ ਨਾਨਕ ਸਾਹਿਬ ਜੀ ਸਾਡੇ ਗੁਰੂ ਨੇ, ਪਰ ਉਹ ਸਾਂਝੀਵਾਲਤਾ ਦੇ ਪ੍ਰਤੀਕ ਸੀ, ਹੈ ਨਾ। ਤਾਂ ਗੁਰੂ ਸਾਹਿਬ ਜੀ ਦੀ ਉਹਨਾਂ ਨੇ ਚਾਦਰ ਸੀ ਜਿਹੜੀ ਉਹ ਅੱਧੀ ਅੱਧੀ ਕਰ ਲਈ ਤੇ ਜਿਹੜੇ ਫੁੱਲ ਬਚੇ ਸੀ ਜਾਂ ਫੁੱਲ ਸੀ ਉਹ ਥਾਂ ਦੇ ਉੱਤੇ ਜਿੱਥੇ ਗੁਰੂ ਸਾਹਿਬ ਦਾ ਸਰੀਰ ਸੀ, ਉਹ ਵੀ ਉਹਨਾਂ ਨੇ ਅੱਧੇ ਅੱਧੇ ਕਰਕੇ ਆਪਦੇ ਆਪਦੇ ਧਰਮ ਦੇ ਅਕੋਰਡਿੰਗ, ਉਹਨਾਂ ਰੀਤੀ ਰਿਵਾਜ਼ਾਂ ਦੇ ਅਕੋਰਡਿੰਗ ਸਥਾਨ ਬਣਾਤੇ ਸੀ। ਤੇ ਇਸ ਜਗ੍ਹਾ ਦਾ ਇਤਿਹਾਸ ਵੀ ਸੇਮ ਉਵੇਂ ਹੀ ਆ, ਇੱਕ ਥਾਂ ਦੇ ਉੱਤੇ ਮੰਦਿਰ ਬਣਿਆ ਹੋਇਆ ਤੇ ਇੱਧਰਲੇ ਪਾਸੇ ਮਜ਼ਾਰ ਬਣੀ ਹੋਈ ਆ ਜੀ। ਤੇ ਮੇਰੇ ਪਿਛਲੇ ਪਾਸੇ ਹੁਣੇ ਤੁਹਾਨੂੰ ਆਪਾਂ ਦਰਸ਼ਨ ਕਰਵਾ ਕੇ ਲੈ ਕੇ ਆਏ ਭਗਤ ਕਬੀਰ ਜੀ ਦੇ ਮੰਦਿਰ ਦੇ। ਮੰਦਿਰ ਦੇ ਬਿਲਕੁਲ ਨਾਲ ਹੀ ਇੱਧਰਲੇ ਪਾਸੇ ਮਜ਼ਾਰ ਬਣੀ ਹੋਈ ਆ, ਉੱਪਰ ਲਿਖਿਆ ਹੋਇਆ ਜੀ ਮਜ਼ਾਰ ਕਬੀਰ ਸਾਹਿਬ, ਉਰਦੂ ਭਾਸ਼ਾ ਦੇ ਵਿੱਚ ਵੀ ਲਿਖਿਆ ਹੋਇਆ ਤੇ ਹਿੰਦੀ ਭਾਸ਼ਾ ਦੇ ਵਿੱਚ ਵੀ। ये चादर मतलब कितने टाइम के बाद चेंज करते हो?
ये साल में दो बार।
साल में दो बार।
एक बार जन्मदिन पे, एक बार निर्वाण दिवस।
अच्छा, साल में दो बार चेंज करते हो। फूल भी तभी चढ़ाते हो या फूल रोज चेंज?
नहीं, वो तो हमेशा।
हाँ, क्योंकि फूल तो ख़राब हो जाएंगे। ठीक है। वाहिगुरु, धन गुरु नानक। और आपका नाम क्या है?
मेरा?
हाँ जी।
मेरा नाम अली हुसैन है।
अली हुसैन।
मैं यहाँ का सेवादार हूँ।
आप यहाँ के सेवादार हो, ਠੀਕ ਹੈ ਜੀ। ਤੇ ਜਿੱਥੇ ਭਗਤ ਕਬੀਰ ਜੀ ਦੀ ਮਜ਼ਾਰ ਬਣੀ ਹੋਈ ਆ, ਉਹਦੇ ਆਲੇ ਦੁਆਲੇ ਹੋਰ ਵੀ ਬਹੁਤ ਕਬਰਾਂ ਬਣੀਆਂ ਹੋਈਆਂ ਨੇ। ਬਾਈ ਜੀ ਨੇ ਸਾਨੂੰ ਦੱਸਿਆ ਕਿ ਸਾਲ ਦੇ ਵਿੱਚ ਦੋ ਵਾਰ ਚਾਦਰ ਚੇਂਜ ਕਰਦੇ ਨੇ ਤੇ ਫੁੱਲ ਡੇਲੀ ਚੇਂਜ ਹੁੰਦੇ ਨੇ। ਹੁਣ ਇਹਦੇ ਪਿੱਛੇ ਰੀਜ਼ਨ ਕੀ ਆ, ਕਾਰਨ ਕੀ ਆ, ਮੈਂ ਤੁਹਾਨੂੰ ਇਹ ਚੀਜ਼ ਦਾ ਦੱਸਦਾ ਵੀ ਇੱਥੋਂ ਦਾ ਇਤਿਹਾਸ ਕੀ ਆ। ਕਿਉਂਕਿ ਬਨਾਰਸ ਦੇ ਵਿੱਚ ਨਾ ਇੱਕ ਘਾਟ ਬਣਿਆ ਹੋਇਆ, ਉਸ ਘਾਟ ਨੂੰ ਕਿਹਾ ਜਾਂਦਾ ਜੀ ਮਨੀਕਰਨਿਕਾ ਘਾਟ, ਹੈ ਨਾ। ਉਸ ਜਗ੍ਹਾ ਦੇ ਉੱਤੇ ਮੈਂ ਗਿਆ ਹੋਇਆ ਇੱਕ ਵਾਰੀ, ਉੱਥੇ 50-50, 60-60 ਮਤਲਬ ਲਾਸ਼ਾਂ ਦੇ ਸੰਸਕਾਰ ਇੱਕ ਵਾਰ ਦੇ ਵਿੱਚ ਹੁੰਦੇ ਨੇ, ਕਿਉਂਕਿ ਉੱਥੋਂ ਦੀ ਮੰਨਤਾ ਇਹ ਆ ਵੀ ਜੇ ਕੋਈ ਬਨਾਰਸ ਦੇ ਵਿੱਚ, ਕਾਸ਼ੀ ਦੇ ਵਿੱਚ ਜਾ ਕੇ ਆਪਦਾ ਸਰੀਰ ਤਿਆਗਦਾ ਜਾਂ ਉੱਥੇ ਜਾ ਕੇ ਉਹਦੀ ਡੈਥ ਹੁੰਦੀ ਹੈ, ਸੰਸਕਾਰ ਹੁੰਦਾ, ਹੈ ਨਾ, ਤਾਂ ਫਿਰ ਉਹ ਸਿੱਧਾ ਸਵਰਗਾਂ ਨੂੰ ਜਾਂਦਾ, ਠੀਕ ਆ। ਪਰ ਭਗਤ ਕਬੀਰ ਜੀ ਦਾ ਉੱਥੇ ਜਨਮ ਹੋਇਆ ਸੀ, ਪਰ ਜਦੋਂ ਉਹਨਾਂ ਦਾ ਆਖਰੀ ਸਮਾਂ ਸੀ ਉਹ ਮਗਹਰ ਦੇ ਵਿੱਚ ਆਏ ਨੇ, ਕਿਉਂਕਿ ਕਿਹਾ ਜਾਂਦਾ ਕਿ ਮਗਹਰ ਦੇ ਵਿੱਚ ਜਦੋਂ ਕਿਸੇ ਬੰਦੇ ਦੀ ਡੈਥ ਹੁੰਦੀ ਹੈ ਤਾਂ ਉਹ ਗਧੇ ਦੀ ਜੂਨੀ ਦੇ ਵਿੱਚ ਪੈਂਦਾ, ਤੁਸੀਂ ਕਹਿ ਸਕਦੇ ਹੋ ਵੀ ਨਰਕ ਦੇ ਵਿੱਚ ਜਾਂਦਾ। ਭਗਤ ਕਬੀਰ ਜੀ ਨੇ ਕਿਹਾ ਸੀ ਵੀ ਜੇ ਮੇਰੇ ਕਰਮ ਚੰਗੇ ਨੇ, ਹੈ ਨਾ, ਜੇ ਮੇਰੇ ਕਰਮਾਂ ਦਾ ਲੇਖਾ ਜੋਖਾ ਹੋਣਾ, ਮੈਂ ਚੰਗੇ ਕੰਮ ਜ਼ਿੰਦਗੀ ਦੇ ਵਿੱਚ ਕਰਕੇ ਜਾ ਰਿਹਾ, ਤਾਂ ਫਿਰ ਮੈਨੂੰ ਜਗ੍ਹਾ ਮੈਟਰ ਨਹੀਂ ਕਰਦੀ, ਫਿਰ ਮੈਂ ਚਾਹੇ ਬਨਾਰਸ ਦੇ ਵਿੱਚ ਮੇਰੀ ਡੈਥ ਹੋਵੇ, ਚਾਹੇ ਮੇਰੀ ਮਗਹਰ ਦੇ ਵਿੱਚ ਡੈਥ ਹੋਵੇ। ਫਿਰ ਭਗਤ ਕਬੀਰ ਜੀ ਸਪੈਸ਼ਲ ਬਨਾਰਸ ਨੂੰ ਛੱਡ ਕੇ ਮਗਹਰ ਦੇ ਵਿੱਚ ਆ ਕੇ ਇਹ ਚੀਜ਼ ਨੂੰ ਉਹਨਾਂ ਨੇ ਝੂਠਾ ਸਾਬਤ ਕੀਤਾ ਵੀ ਜੇ ਮੇਰੇ ਕਰਮ ਚੰਗੇ ਨੇ ਤਾਂ ਫਿਰ ਮੈਨੂੰ ਕੋਈ ਵੀ ਜੂਨੀ ਮੇਰੇ ਕਰਮਾਂ ਦੇ ਅਕੋਰਡਿੰਗ ਮਿਲੂਗੀ, ਹੈ ਨਾ। ਤਾਂ ਭਗਤ ਕਬੀਰ ਜੀ ਫਿਰ ਸਪੈਸ਼ਲ ਮਗਹਰ ਦੇ ਵਿੱਚ ਆ ਕੇ ਉਹਨਾਂ ਨੇ ਆਪਦੇ ਪ੍ਰਾਣ ਤਿਆਗੇ ਨੇ ਇਹ ਜਗ੍ਹਾ ਦੇ ਉੱਤੇ ਲੋਕਾਂ ਨੂੰ ਗਲਤ ਸਾਬਤ ਕਰਨ ਵਾਸਤੇ। ਅਤੇ ਇੱਕ ਗੱਲ ਹੋਰ ਆ ਵੀ ਜਦੋਂ ਮਨੀਕਰਨਿਕਾ ਘਾਟ ਦੇ ਉੱਪਰ ਗਏ ਸੀ ਤਾਂ ਉੱਥੋਂ ਦੀ ਵੀਡੀਓ ਵੀ ਅਸੀਂ ਬਣਾਈ ਸੀ। ਉੱਥੇ ਜਦੋਂ ਲੋਕ ਸੰਸਕਾਰ ਕਰਨ ਆਉਂਦੇ ਨਾ, ਵੈਸੇ ਤਾਂ ਉਹ ਚੀਜ਼ ਨੂੰ ਦੇਖ ਕੇ ਬੜੀ ਹੈਰਾਨੀ ਹੁੰਦੀ ਆ ਵੀ ਲੋਕ ਆਪਦੇ ਫੈਮਿਲੀ ਮੈਂਬਰ ਦੀਆਂ ਲਾਸ਼ਾਂ ਜਿਵੇਂ ਏਅਰਪੋਰਟ ਨੂੰ ਗੱਡੀ ਜਾਂਦੀ ਹੁੰਦੀ ਹੈ, ਗੱਡੀਆਂ ਦੇ ਉੱਪਰ ਬੰਨ੍ਹ ਕੇ ਲੈ ਕੇ ਆਉਂਦੇ ਨੇ ਰੱਸੀਆਂ ਨਾਲ, ਅਤੇ ਉੱਥੇ ਜਦੋਂ ਆ ਕੇ ਸੰਸਕਾਰ ਕਰ ਦਿੰਦੇ ਮਨੀਕਰਨਿਕਾ ਘਾਟ ਦੇ ਉੱਤੇ, ਤਾਂ ਉਹ ਉਹਨਾਂ ਦੀ ਰਾਖ ਜਾਂ ਫੁੱਲ ਕੋਈ ਵੀ ਮਤਲਬ ਉਹ ਵਾਪਸ ਨਹੀਂ ਲੈ ਕੇ ਜਾਂਦੇ, ਉੱਥੇ ਹੀ ਛੱਡ ਜਾਂਦੇ ਨੇ ਸਾਰਾ ਕੁਛ, ਚਾਹੇ ਉਹਦੇ ਕੋਈ ਚੈਨੀ ਆ, ਮੁੰਦੀ ਆ, ਚਾਹੇ ਕੁਛ ਵੀ ਪਾਇਆ ਹੋਇਆ। ਤਾਂ ਜਿਹੜੇ ਕੁੱਲ ਵਾਲੇ ਲੋਕ ਉਹ ਸੰਸਕਾਰ ਕਰਦੇ ਨੇ, ਉਹ ਵੀ ਰੀਤੀ ਰਿਵਾਜ ਪੁਰਾਣੇ ਟਾਈਮਾਂ ਦਾ ਉਹ ਲੋਕਾਂ ਨੂੰ ਅਧਿਕਾਰ ਮਿਲਿਆ ਹੋਇਆ ਉੱਥੇ ਸੰਸਕਾਰ ਕਰਨ ਦਾ, ਤਾਂ ਸਾਰਾ ਉਹ ਜਿਹੜਾ ਕੁਛ ਵੀ ਬੰਦੇ ਦੀ ਡੈਥ ਤੋਂ ਬਾਅਦ ਉਹਦੇ ਵਿੱਚੋਂ ਨਿਕਲਦਾ ਉਹਦੀ ਰਾਖ ਚੋਂ, ਤਾਂ ਉਹ ਰੱਖ ਲੈਂਦੇ ਨੇ ਉੱਥੇ, ਠੀਕ ਆ। ਬੰਦੇ ਆਉਂਦੇ ਨੇ ਉੱਥੇ, ਲਾਸ਼ ਦਿੰਦੇ ਨੇ, ਉਹਦਾ ਸੰਸਕਾਰ ਕਰ ਦਿੰਦੇ ਨੇ ਅਤੇ ਆਪ ਬਸ ਛੱਡ ਕੇ ਉਹਨੂੰ ਚਲੇ ਜਾਂਦੇ ਨੇ, ਹੈ ਨਾ। ਇਹ ਮਨੀਕਰਨਿਕਾ ਘਾਟ ਦਾ ਉੱਥੋਂ ਦਾ ਮਾਹੌਲ ਆ। ਉੱਥੇ ਅਸੀਂ ਵੀਡੀਓ ਬਣਾਈ ਸੀ ਅਤੇ ਪਰ ਜਦੋਂ ਅਸੀਂ YouTube ਦੇ ਉੱਤੇ ਪਾਈ ਆ ਤਾਂ YouTube ਵਾਲੇ ਨਾ ਉਹ ਚੀਜ਼ ਨੂੰ ਲੈ ਕੇ ਥੋੜ੍ਹਾ ਜਿਹਾ ਇਸ਼ੂ ਕ੍ਰੀਏਟ ਕਰ ਦਿੰਦੇ ਨੇ ਵੀ ਤੁਸੀਂ ਗਲਤ ਚੀਜ਼ ਦਿਖਾ ਰਹੇ ਹੋ, ਕਿਉਂਕਿ ਲਾਸ਼ਾਂ ਹੋ ਗਈਆਂ, ਚਾਹੇ ਸੰਸਕਾਰ ਹੋ ਗਿਆ, ਹੈ ਨਾ, ਚਿਖਾਵਾਂ ਚੱਲ ਰਹੀਆਂ ਨੇ, ਤਾਂ ਉਹ ਚੀਜ਼ ਦਾ ਫਿਰ YouTube ਨੇ ਜਦੋਂ ਸਾਨੂੰ ਉਹ ਇੱਕ ਦੇਤਾ ਸਾਨੂੰ ਸਟ੍ਰਾਈਕ ਤਰ੍ਹਾਂ, ਇੱਕ ਸਟ੍ਰਾਈਕ ਮਾਰਤੀ ਇੱਕ ਤਰ੍ਹਾਂ ਦੀ ਵੀ ਤੁਸੀਂ ਗਲਤ ਚੀਜ਼ ਦਿਖਾ ਰਹੇ ਹੋ, ਫਿਰ ਅਸੀਂ ਉਹ ਵੀਡੀਓ ਡਿਲੀਟ ਕਰਤੀ ਸੀ। ਪਰ ਮਨੀਕਰਨਿਕਾ ਘਾਟ ਦੇ ਉੱਤੇ ਲੋਕਾਂ ਦਾ ਜਾਣ ਦਾ ਕਾਰਨ ਇਹੀ ਆ ਵੀ ਸਾਨੂੰ ਸੁਰਗਾਂ ਨੂੰ ਥਾਂ ਮਿਲੂਗੀ, ਪਰ ਭਗਤ ਕਬੀਰ ਜੀ ਨੇ, ਸੰਤ ਕਬੀਰ ਜੀ ਨੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਦਾ ਸਰੀਰ ਤਿਆਗਿਆ। ਕਹਿੰਦੇ ਵੀ ਜੇ ਮੇਰੇ ਕਰਮ ਚੰਗੇ ਨੇ ਫਿਰ ਨਰਕ ਸੁਰਗ ਕੋਈ ਚੀਜ਼ ਨਹੀਂ ਮੈਟਰ ਕਰਦੀ, ਲੇਖਾ ਐਂਡ 'ਤੇ ਕਰਮਾਂ ਦਾ ਹੀ ਹੋਣਾ। ਕਹਿੰਦੇ ਉੱਥੇ ਕਰਮਾਂ ਦੇ ਹੋਣਗੇ ਨਿਬੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਇਹ ਇੱਥੋਂ ਦਾ ਆਲੇ ਦੁਆਲੇ ਦਾ ਮਾਹੌਲ ਆ, ਠੀਕ ਆ। ਇੱਕ ਮੰਦਰ ਉਹ ਸਾਹਮਣੇ ਬਣਿਆ ਹੋਇਆ, ਇੱਥੋਂ ਥੋੜ੍ਹਾ ਜਿਹਾ ਪਰੇ ਜਾ ਕੇ ਭਗਤ ਕਬੀਰ ਜੀ ਦਾ ਇੱਕ ਧੂਣਾ ਵੀ ਬਣਿਆ ਹੋਇਆ, ਹੈ ਨਾ, ਉੱਥੇ ਧੂਣਾ ਚੱਲਦਾ। ਅਤੇ ਕਿਹਾ ਜਾਂਦਾ ਕਿ ਭਗਤ ਕਬੀਰ ਜੀ ਅਤੇ ਗੋਰਖਨਾਥ ਜੀ ਦਾ, ਜਿੱਥੇ ਆਪਾਂ ਕੱਲ੍ਹ ਵਾਲੇ ਵੀਡੀਓ ਦੇ ਵਿੱਚ ਮੰਦਰ ਦਿਖਾਇਆ ਸੀ, ਉਹਨਾਂ ਦਾ ਆਪਸ ਦੇ ਵਿੱਚ ਮਿਲਾਪ ਵੀ ਹੋਇਆ ਹੋਇਆ। ਅਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਬਨਾਰਸ ਆਏ ਨੇ ਨਾ, ਤਾਂ ਉਦੋਂ ਉਹ ਭਗਤ ਕਬੀਰ ਜੀ ਦੀ ਬਾਣੀ ਉੱਥੋਂ ਲੈ ਕੇ ਗਏ ਨੇ। ਫਿਰ ਉਦੋਂ ਬਾਅਦ ਉਹ ਬਾਣੀ ਇਕੱਠੀ ਹੋਈ ਆ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੋਈ ਆ। ਤਾਂ ਮੇਰੇ ਵੱਲੋਂ ਹਾਈਲੀ ਰੈਕਮੈਂਡ ਆ ਵੀ ਤੁਸੀਂ ਕਦੇ ਭਗਤ ਕਬੀਰ ਜੀ ਦੇ ਸ਼ਬਦ ਸੁਣ ਕੇ ਦੇਖਿਓ, ਅਤੇ ਭਗਤ ਕਬੀਰ ਜੀ, ਹੈ ਨਾ, ਅਤੇ ਬਾਬਾ ਫਰੀਦ ਜੀ ਦੇ। ਹੁਣ ਆਪਣਾ ਸਫ਼ਰ ਹੈਗਾ ਜੀ ਇੱਥੋਂ ਘੱਟੋ ਘੱਟ 285 ਕਿਲੋਮੀਟਰ ਦੇ ਨੇੜੇ ਤੇੜੇ। ਆਪਾਂ ਇੱਥੋਂ ਜਾਵਾਂਗੇ ਜੀ ਕਾਨਪੁਰ, ਅਤੇ ਕਾਨਪੁਰ ਦੀ ਜਿਹੜੀ ਫੈਮਿਲੀ ਆਪਾਂ ਨੂੰ ਬਹੁਤ ਟਾਈਮ ਤੋਂ ਵੇਟ ਕਰ ਰਹੀ ਆ, ਕਿਉਂਕਿ ਜਦੋਂ ਲਾਸਟ ਟਾਈਮ ਮੈਂ ਕਾਨਪੁਰ ਨਿਕਲਿਆ ਸੀ, ਕਾਨਪੁਰ ਦੇ ਕੋਲ ਦੀ ਨਿਕਲਿਆ ਸੀ ਲਖਨਊ ਹੋ ਕੇ, ਉਦੋਂ ਉਹਨਾਂ ਦਾ ਮੈਸੇਜ ਆਇਆ ਸੀ, ਅੱਜ ਤੋਂ 40 ਦਿਨ 45 ਦਿਨ ਪਹਿਲਾਂ ਕਹਿ ਸਕਦੇ ਹੋ। ਅਤੇ ਹੁਣ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਆ, ਅਤੇ ਗਰਮੀ ਕਰਕੇ ਫਿਰ ਸਫ਼ਰ ਵੀ ਮੈਂ ਹੌਲੀ ਹੌਲੀ ਕਰ ਰਿਹਾ, ਕਿਉਂਕਿ ਇੱਕ ਦੋ ਖਬਰਾਂ ਵੀ ਆਈਆਂ ਵੀ ਗਰਮੀ ਕਾਰਨ ਮੋਟਰਸਾਈਕਲਾਂ ਨੂੰ ਵੀ ਅੱਗ ਲੱਗ ਗਈ, ਕਿਉਂਕਿ ਇੰਜਨ ਹੀਟ ਹੋ ਜਾਂਦੇ ਨੇ, ਸਫ਼ਰ ਲੰਬੇ ਨੇ ਅਤੇ ਇੱਕੋ ਦਮ ਪੰਜਾਬ ਪਹੁੰਚਣਾ ਵੀ ਪੋਸੀਬਲ ਨਹੀਂ ਹੈਗਾ, ਗਰਮੀ ਜ਼ਿਆਦਾ ਆ, ਹੈ ਨਾ। ਅਤੇ ਹੁਣ ਫਿਲਹਾਲ ਆਪਾਂ ਕਾਨਪੁਰ ਜਾ ਕੇ ਜਿਹੜੀ ਫੈਮਿਲੀ ਆਪਣੀ ਵੇਟ ਕਰ ਰਹੀ ਆ, ਉਹਨਾਂ ਨੂੰ ਮਿਲਾਂਗੇ, ਉਹਨਾਂ ਕੋਲ ਰੁਕਾਂਗੇ ਤੇ ਉਦੋਂ ਫਿਰ ਅਗਲੇ ਦਿਨ ਜਿਵੇਂ ਦਾ ਹੀ ਪਲਾਨ ਹੋਊਗਾ ਤੁਹਾਡੇ ਨਾਲ ਸਾਂਝਾ ਕਰਾਂਗੇ, ਠੀਕ ਆ। ਫਿਲਹਾਲ 7 ਘੰਟਿਆਂ ਦਾ ਸਫ਼ਰ ਆ ਜੀ। ਸਵੇਰ ਦਾ ਟਾਈਮ ਹੋ ਗਿਆ 11 ਵਜੇ ਦਾ। ਪ੍ਰਸ਼ਾਦਾ ਪਾਣੀ ਆਪਾਂ ਗੁਰੂ ਘਰ ਦੇ ਵਿੱਚ ਛਕ ਲਿਆ। ਹੁਣ ਇੱਥੋਂ 2 ਘੰਟੇ ਲਗਾਤਾਰ ਆਪਾਂ ਬਾਈਕ ਚਲਾਉਣ ਤੋਂ ਬਾਅਦ ਫਿਰ ਕਿਤੇ ਰਾਹ 'ਚ ਰੁਕ ਕੇ ਰੈਸਟ ਕਰਾਂਗੇ। ਹੈ ਸਾਰਾ ਹਾਈਵੇ ਆ, ਇਹ ਵੱਡਾ ਹਾਈਵੇ ਆ ਤੇ ਵੱਡੇ ਹਾਈਵੇ ਦੇ ਉੱਤੇ ਨੀਂਦ ਆਉਣ ਦੇ ਚਾਂਸ ਵੱਧ ਬਣ ਜਾਂਦੇ ਨੇ। ਮਗਹਰ ਤੋਂ ਚੱਲ ਕੇ 90 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਪਾਂ ਇੱਥੇ ਖੜ੍ਹ ਗਏ ਹਾਂ। ਅਯੋਧਿਆ ਸਾਰਾ ਇੱਥੋਂ 20-25 ਕਿਲੋਮੀਟਰ ਦੇ ਨੇੜੇ ਤੇੜੇ ਰਹਿ ਗਿਆ ਤੇ ਟੈਂਪਰੇਚਰ ਇੱਥੇ ਹੈਗਾ ਜੀ 40 ਡਿਗਰੀ ਦੇ ਨੇੜੇ ਤੇੜੇ। ਪਕੌੜਾ ਮੇਰਾ ਬਣਨ ਵਾਲਾ ਹੀ ਆ ਬਸ। ਮੈਂ ਖੜ੍ਹ ਗਿਆ, ਮੈਂ ਕਿਹਾ ਚੱਲ ਅੱਧਾ ਪੌਣਾ ਘੰਟਾ ਇੱਥੇ ਆਰਾਮ ਕਰੀਏ, ਚਾਹ ਚੂਹ ਪੀਣ, ਚਾਹ ਤਾਂ ਨਹੀਂ ਪੀਂਦੇ ਯਾਰ, ਪਾਣੀ ਪੂਣੀ ਪੀਂਦੇ ਹਾਂ ਠੰਡਾ, ਫਿਰ ਗਾਂਹ ਨੂੰ ਵਧਾਂਗੇ। ਇੱਧਰ ਖੜ੍ਹਾ ਜੀ ਸਾਹਮਣੇ ਮੋਟਰਸਾਈਕਲ ਵਿਚਾਰਾ ਧੁੱਪ ਦੇ ਵਿੱਚ, ਤੇ ਮੈਂ ਇੱਧਰ ਜੈਕਟ ਲਾਹ ਕੇ ਹੈਲਮਟ ਰੱਖ ਤਾ, ਇੱਧਰ ਆਹ ਨਿੱਕਾ ਬੈਗ ਚੱਕ ਲਿਆ ਸੀ, ਇਹਦੇ ਵਿੱਚ ਪਾਵਰ ਬੈਂਕ ਸੀ, ਫੋਨ ਆ, ਤੇ ਫੋਨ ਵੀ ਫਿਰ ਗਰਮੀ ਕਰਕੇ ਹੀਟ ਕਰਦਾ ਤਾਂ ਫਿਰ ਚਾਰਜ ਵੀ ਨਹੀਂ ਹੁੰਦਾ। ਉੱਥੇ ਹੀ ਤੜਕੇ ਦੀ 20% ਤੇ ਬੈਟਰੀ ਖੜ੍ਹੀ ਆ। ਤੇ ਰਾਹ ਬਹੁਤ ਸੋਹਣਾ, ਸੜਕਾਂ ਬਹੁਤ ਘੈਂਟ ਨੇ। ਜਦੋਂ ਆਪਾਂ ਬਿਹਾਰ 'ਚ ਐਂਟਰ ਕਰੇ ਆ ਨਾ ਸਿਲੀਗੁੜੀ ਵਾਲੇ ਪਾਸਿਓਂ, ਤੇ ਉਦੋਂ ਥੋੜ੍ਹੀਆਂ ਜਿਹੀਆਂ ਸੜਕਾਂ ਆਪਾਂ ਨੂੰ 50 ਕਿਲੋਮੀਟਰ ਦੇ ਨੇੜੇ ਤੇੜੇ ਖਰਾਬ ਆਈਆਂ ਨੇ। ਕੱਲ੍ਹ ਦੀਆਂ ਤੇ ਅੱਜ ਦੀਆਂ ਸੜਕਾਂ ਤਾਂ ਗੋਲੀ ਨੇ ਜਮਾਂ, ਇੱਕ ਨੰਬਰ ਆ। ਇਹ ਤਾਂ ਫਿਰ ਵੀ ਡਬਲ ਲੇਨ ਆ, ਅੱਗੇ ਜਾ ਕੇ ਫੋਰ ਲੇਨ ਸੜਕ ਆ ਜਾਣੀ ਆ। ਲੋ ਜੀ, ਲਗਭਗ Kanpur ਆਪਾਂ ਪਹੁੰਚ ਗਏ, 18 ਕੁ ਕਿਲੋਮੀਟਰ ਰਹਿ ਗਿਆ ਤੇ 40-45 ਮਿੰਟ ਲੱਗਣਗੇ ਪਹੁੰਚਣ ਤੇ। ਟ੍ਰੈਫਿਕ ਵੀ ਸੀ ਕਾਫੀ। ਅੱਜ ਮੈਂ ਤਿੰਨ ਬੋਤਲਾਂ ਘੱਟੋ ਘੱਟ ਪਾਣੀ ਦੀਆਂ ਪੀ ਗਿਆ, ਤਿੰਨ ਬੋਤਲਾਂ, ਫੇਰ ਵੀ ਮੇਰਾ ਗਲਾ ਸੁੱਕਿਆ ਪਿਆ। ਹੁਣ ਹੋਰ ਪਾਣੀ ਹੈ ਨਹੀਂ ਸੀ ਪੀਣ ਨੂੰ, ਜਿਹੜਾ ਮਾੜਾ ਮੋਟਾ ਪਾਣੀ ਮੇਰੇ ਕੋਲ ਹੈਗਾ ਸੀ ਉਹ ਜਿਵੇਂ ਅੱਗ ਵਰਗਾ ਉਬਲਦਾ ਹੁੰਦਾ ਨਾ, ਐਵੇਂ ਹੋ ਗਿਆ ਸੀ। ਉਹਦੇ ਨਾਲ ਥੋੜ੍ਹਾ ਜਿਹਾ ਗਲਾ ਤਰ ਕਰ ਲਿਆ, ਮੂੰਹ ਤੇ ਛਿੱਟੇ ਛੁੱਟੇ ਮਾਰੇ। ਤੇ ਜਿਹੜੀ ਮੈਂ ਫੈਮਿਲੀ ਦੀ ਗੱਲ ਕਰਦਾ ਸੀ ਵੀ Kanpur ਦੇ ਵਿੱਚ ਆਪਾਂ ਜਾ ਕੇ ਰੁਕਾਂਗੇ, ਉਹਨਾਂ ਦੇ ਘਰੇ ਆਪਾਂ ਪਹੁੰਚ ਗਏ ਹਾਂ। ਇੱਧਰ ਬਾਈ ਹੋਰੇ ਖੜ੍ਹੇ ਨੇ ਤੇ ਇੱਧਰ ਆ ਸਟੂਡੈਂਟ ਖੜ੍ਹੇ ਨੇ, ਇਹਨਾਂ ਦੇ ਕੋਲ ਇਹ ਸਟੱਡੀ ਕਰਦੇ ਨੇ। ਤੇ ਇਹ ਬੱਚੇ ਕਹਿੰਦੇ ਵੀ ਯੂਟਿਊਬਰ ਨੂੰ ਦੇਖਣਾ, ਹੱਥ ਲਾ ਕੇ ਮਿਲਣ ਆਏ ਸੀ ਵੀ ਕਿਵੇਂ ਦੇ ਹੁੰਦੇ ਨੇ। ਠੀਕ ਹੈ, ਨਾਮ ਇਹਨਾਂ ਨੇ ਬੱਚਿਆਂ ਨੇ ਮੈਨੂੰ ਦੱਸਤਾ ਆਪਦਾ। ਤੇ ਵੀਰੇ ਤੁਸੀਂ ਵੀ ਆਪਦਾ ਨਾਮ ਦੱਸ ਦਿਓ ਇੱਕ ਇੱਕ ਵਾਰੀ।
ਮੇਰਾ ਨਾਮ ਹਰਸਿਮਰਨ ਹੈ।
ਹਰਸਿਮਰਨ, ਮੇਰਾ ਨਾਮ ਵੀ ਹਰਸਿਮਰਨ ਆ ਬਾਈ। ਹਾਂ, ਤੁਹਾਡਾ ਜੀ?
ਮੇਰਾ ਜੀ ਪਾਰਸ।
ਪਾਰਸ, ਠੀਕ ਹੈ ਬਾਈ ਜੀ। ਬੇਟਾ ਆਪਦਾ ਨਾਮ ਦੱਸੋ ਇੱਕ ਇੱਕ ਵਾਰੀ।
ਨਿੱਤਿਆ।
ਨਿੱਤਿਆ।
ਆਰਾਧਿਆ।
ਸ਼ੁਭੀ। ਹਾਂਜੀ।
ਆਦਿਆ।
ਆਦਿਆ, ਠੀਕ ਹੈ। ਤੁਹਾਡਾ ਨਾਮ ਜੀ? ਅਮਾਨਤ, ਠੀਕ ਹੈ ਜੀ। ਤੇ ਹੁਣ ਚਾਹ ਚੂਹ ਪੀਂਦੇ ਆ ਤੇ ਉਦੋਂ ਬਾਅਦ ਫਿਰ ਗੁਰੂ ਘਰ ਦੇ ਦਰਸ਼ਨ ਕਰਨ ਜਾਵਾਂਗੇ। ਠੀਕ ਹੈ, ਜਾਣਾ ਤੁਸੀਂ ਨਾਲ? ਚਲੋ ਪੜ੍ਹਾਈ ਕੀਆ ਕਰੋ ਦਿਲ ਲਗਾ ਕੇ, ਠੀਕ ਹੈ। ਚਲੋ ਭਾਈ ਬਹਿ ਜਾਓ, ਕੋਈ ਨਾ, ਤੁਸੀਂ ਤਾਂ ਐਂ ਖੜ੍ਹੇ ਹੋ ਗਏ, ਮੈਂ ਇਕੱਲਾ ਬੈਠਾ ਜਿਵੇਂ ਘਰੇ ਸੰਤ ਆਏ ਹੁੰਦੇ ਨੇ। ਤੇ ਇੱਧਰਲੇ ਪਾਸੇ ਹੁਣ ਆਪਾਂ ਗੁਰੂ ਘਰ ਨੂੰ ਚੱਲੇ ਸੀ ਤੇ ਰਾਹ ਦੇ ਵਿੱਚ ਇੱਥੇ ਗਨ ਫੈਕਟਰੀ ਆਉਂਦੀ ਆ ਤੇ ਬਾਈ ਹੋਰਾਂ ਨੇ ਆਪਾਂ ਨੂੰ ਦੱਸਿਆ ਵੀ, ਬਾਈ ਜੀ ਦੱਸਿਓ ਮਾੜਾ ਜਿਹਾ ਬੋਲ ਕੇ ਵੀ ਕਿਹੜੀ ਕਿਹੜੀ ਚੀਜ਼ ਬਣਦੀ ਆ ਇੱਥੇ?
ਇੱਥੇ ਤੋਪ ਦੇ ਗੋਲੇ ਬਣਦੇ ਆ।
ਤੋਪ ਦੇ ਗੋਲੇ।
ਹਾਂਜੀ, ਰਿਵਾਲਵਰ ਨਾਲੇ ਸਮਾਲ ਆਰਮਸ ਬਣਦੇ ਆ।
ਅੱਛਾ, ਮਤਲਬ ਛੋਟੀਆਂ ਬੰਦੂਕਾਂ, ਪਿਸਤਲਾਂ ਹੋ ਗਈਆਂ।
ਨਹੀਂ ਨਹੀਂ, ਪਿਸਟਲ ਨਹੀਂ।
ਹਾਂ।
ਰਿਵਾਲਵਰ ਹੋਰ ਵੀ ਜਿਹੜੇ ਮਤਲਬ ਆਰਮਸ ਹੈਗੇ ਆ।
ਅਸਲਾ ਜਿਹੜਾ ਬਣਦਾ ਇੰਡੀਆ 'ਚ ਸਭ ਤੋਂ ਜ਼ਿਆਦਾ ਇਸੇ ਫੈਕਟਰੀਆਂ 'ਚ ਹੀ ਬਣਦਾ। ਠੀਕ ਆ, ਇਹ ਇਹਦਾ ਕੋਈ ਇੱਕ ਦੂਜਾ ਗੇਟ ਆ ਤੇ ਇਸ ਤੋਂ ਬਾਅਦ ਇਹਦਾ ਇੱਕ ਹੋਰ ਗੇਟ ਵੀ ਆ।
ਹਾਂਜੀ, ਹਾਂਜੀ, ਅੱਗੇ ਆ।
ਅੱਗੇ।
ਠੀਕ ਹੈ।
ਇਹ ਫੈਕਟਰੀ ਕਾਫੀ ਲੰਬੀ, ਮਤਲਬ ਅੱਗੇ ਤੱਕ ਜਾਂਦੀ ਪਈ।
ਅੱਛਾ।
ਇਹ ਸਾਰੀ ਉਹਦੀ ਬਾਉਂਡਰੀ ਹੈ।
ਇਹ ਬਾਉਂਡਰੀ ਜਿੰਨੀ ਦੇਖ ਰਹੇ ਸੀ, ਹੋ ਗਈ ਪੂਰੀ ਐਂਡ ਤੱਕ, ਬਹੁਤ ਦੂਰ ਤੱਕ।
ਹਾਂਜੀ, ਹਾਂਜੀ। ਅੱਛਾ, ਤੇ ਇਧਰਲੇ ਪਾਸੇ ਉਸ ਫੈਕਟਰੀ ਦਾ ਦੂਜਾ ਗੇਟ ਆ ਤੇ ਕਾਫੀ ਵੱਡੇ ਏਰੀਏ ਦੇ ਵਿੱਚ ਫੈਲੀ ਹੋਈ ਆ। ਮੈਨੂੰ ਲੱਗਦਾ ਹੁਣ ਆਪਾਂ ਘੱਟੋ ਘੱਟ 1.5 ਕਿਲੋਮੀਟਰ ਦੇ ਨੇੜੇ ਤੇੜੇ ਆ ਗਏ ਹੋਵਾਂਗੇ, ਪਰ ਇਹਦੀ ਬਾਉਂਡਰੀ ਨਾਲ ਦੀ ਨਾਲ ਚੱਲ ਰਹੀ ਆ। ਠੀਕ ਹੈ ਬਾਈ, ਬਣਾਈਆਂ ਹੋਈਆਂ ਨੇ ਉਹ ਬੰਦੂਕਾਂ ਬੰਦਾਖਾਂ ਜਿਹੀਆਂ, ਹਨਾ? ਠੀਕ ਹੈ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਇਸ ਜਗ੍ਹਾ ਦਾ ਨਾਮ ਹੈਗਾ ਜੀ ਅਰਮਾਪੁਰ। ਅਰਮਾਪੁਰ ਸਟੇਟ ਆ ਤੇ ਨੇੜੇ ਤੇੜੇ ਇੱਥੇ ਜਿਹੜੇ ਸਰਕਾਰੀ ਰਿਹਾਇਸ਼ਾਂ ਨੇ ਲੋਕਾਂ ਦੀਆਂ, ਉਹ ਰਹਿੰਦੇ ਨੇ ਇੱਥੇ। ਤੇ ਗਨ ਫੈਕਟਰੀ ਦੇ ਵਿੱਚ ਵੀ ਜਿਹੜੇ ਲੋਕ ਕੰਮ ਕਰਦੇ ਨੇ, ਉਹਨਾਂ ਦੇ ਨੇੜੇ ਤੇੜੇ ਘਰ ਇੱਥੇ ਹੀ ਰਹਿੰਦੇ ਨੇ ਉਹ ਬੰਦੇ। ਠੀਕ ਹੈ ਜੀ। ਤੇ ਹੁਣੇ ਹੁਣੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਏ। ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ। ਉਹ ਇਤਿਹਾਸਿਕ ਗੁਰੂ ਘਰ ਨਹੀਂ ਹੈ, ਇਤਿਹਾਸਿਕ ਗੁਰੂ ਘਰ ਵੀ ਇੱਥੇ ਹੈ, ਪਰ ਉਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ। ਕਾਫੀ ਚੀਜ਼ਾਂ ਨੇ ਇੱਥੇ ਦੇਖਣ ਵਾਲੀਆਂ। ਬਾਈ ਹੋਰਾਂ ਨੇ ਦੱਸਿਆ ਕਿ ਏਸ਼ੀਆ ਦਾ ਸਭ ਤੋਂ ਵੱਡਾ ਚਿੜੀਆ ਘਰ ਵੀ ਕਿਹਾ ਤੁਸੀਂ ਇੱਥੇ।
ਹਾਂਜੀ ਹਾਂਜੀ।
ਹਾਂ, ਏਸ਼ੀਆ ਦਾ ਸਭ ਤੋਂ ਵੱਡਾ ਚਿੜੀਆ ਘਰ ਵੀ ਇੱਥੇ ਬਣਿਆ ਹੋਇਆ। ਤੇ ਹੋਰ ਹਨੂਮਾਨ ਜੀ ਦਾ ਬਹੁਤ ਫੇਮਸ ਇੱਥੋਂ ਇੱਕ ਮੰਦਿਰ ਆ, ਉਹ ਵੀ ਬਣਿਆ ਹੋਇਆ। ਤੇ JK tyre ਵਾਲਿਆਂ ਦਾ ਵੀ ਆਪ ਦਾ ਇੱਕ ਮੰਨਤ ਵਾਲਾ ਸਥਾਨ JK ਮੰਦਿਰ, ਤੇ ਉਹ JK tyre ਵਾਲਿਆਂ ਦੇ ਨਾਲ ਸੰਬੰਧਿਤ ਆ ਉਹ ਚੀਜ਼ਾਂ,
ਜੇਕੇ ਮੰਦਰ। ਹਾਂਜੀ,
ਨਹੀਂ, ਉਹਨਾਂ ਦੀ ਇੱਕ ਤਰੀਕੇ
ਉਹਨਾਂ ਦਾ ਹੀ ਹੈ ਮਤਲਬ।
ਉਹ ਮਾਲਕ ਹੋਣਗੇ।
ਨਾਲ।
ਹਾਂਜੀ।
ਹਾਂਜੀ।
ਅੱਛਾ, ਤੇ ਇਹ ਵੀ ਕਾਫੀ ਚੀਜ਼ਾਂ ਨੇ ਇੱਥੇ ਦੇਖਣ ਵਾਲੀਆਂ। ਫਿਲਹਾਲ ਬਾਈ ਹੋਰਾਂ ਦੇ ਰਿਸ਼ਤੇਦਾਰ ਆਏ ਹੋਏ ਨੇ ਕਾਫੀ ਘਰੇ, ਤੇ ਉਹਨਾਂ ਨੂੰ ਮਿਲਦੇ ਆ ਤੇ ਦੇਖਦੇ ਆ ਫਿਰ ਕੀ ਮਾਹੌਲ ਬਣਦਾ ਅੰਦਰ। ਮੈਨੂੰ ਵੀ ਸੰਗ ਲੱਗੀ ਜਾਂਦੀ ਆ, ਤੇ ਕੀ ਕਰ ਸਕਦੇ ਆ ਹੁਣ ਕਿ ਨਹੀਂ। ਚਲੋ ਫਿਰ ਦੱਸੋ ਇਹਦੇ ਵਿੱਚ ਕੀ ਗਿਫਟ ਦੇ ਰਹੇ ਹੋ ਮੈਨੂੰ? ਮੈਂ
ਇਹ ਬਸ ਇੰਨਾ ਹੀ, ਤੁਸੀਂ
ਖੋਲੋ, ਆਪੇ ਖੋਲੋ ਤੁਸੀਂ।
ਅੱਛਾ,
ਖੋਲ ਕੇ ਦੇਖ ਲਓ।
ਤੁਸੀਂ ਆਪੇ ਖੋਲੋ,
ਮੈਂ ਖੋਲ ਕੇ ਦੇਖਾਂ ਹੁਣ।
ਹਾਂਜੀ,
ਹਾਂਜੀ ਖੋਲੋ।
ਚਲੋ ਭਾਈ, ਇਹ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦਾ ਪਹਿਲਾ ਐਕਸਪੀਰੀਅੰਸ ਆ।
ਤੁਸੀਂ ਖੋਲ ਕੇ ਦੇਖ ਲਓ। ਇਹ ਛੋਟਾ ਜਿਹਾ ਸਾਡੀ ਤਰਫ ਤੋਂ ਪਿਆਰ ਹੈਗਾ।
ਬੰਬ ਬੁੰਬ ਤਾਂ ਇਹਦੇ ਵਿੱਚ ਕੋਈ
ਨਹੀਂ ਨਹੀਂ ਨਹੀਂ, ਹਮਾਰਾ ਸੀਜ਼ਰ ਲਾ।
ਚਲੋ ਜੀ, ਕਿੱਧਰ ਦੀ ਖੋਲੀਏ ਇਹਨੂੰ?
ਜਿੱਦਾਂ ਮਰਜ਼ੀ ਫੜ ਲਓ।
ਜਿੱਦਾਂ ਮਰਜ਼ੀ ਖੋਲੀਏ। ਕਈ ਵਾਰ ਉਹ ਹੁੰਦਾ ਨਾ ਵੀ ਇੱਧਰੋਂ ਐ ਨਹੀਂ ਖੋਲਣਾ।
ਔਰ ਸੀਜ਼ਰ ਲੈ ਕੇ ਆਇਆ।
ਅੱਛਾ,
ਪਿੱਛੋਂ ਉੱਪਰ ਲਾ ਦੇ।
ਇਹ ਦੇਖ ਲਓ, ਇੰਨਾ ਮਾਣ ਸਤਿਕਾਰ ਹੁੰਦਾ ਬਲੌਗਰਾਂ ਦਾ ਕਿ ਨਹੀਂ ਜੀ?
ਇਹ ਸੈਲੇਬ੍ਰਿਟੀ ਨੇ।
ਅੱਛਾ, ਤੇ ਆਹ ਸੱਚ ਕੇਕ ਮੇਰੇ ਵਾਸਤੇ ਲਿਆਂਦਾ, ਇਹਦੇ ਉੱਤੇ ਲਿਖਿਆ ਬਾਈ ਵੀਰੇ ਮਾਰੋ ਕੈਮਰਾ, welcome Sikh traveller. ਇਹਨਾਂ ਨੇ ਪਹਿਲੀ ਵਾਰੀ, ਮਤਲਬ ਇਹ ਮੇਰਾ ਫਸਟ ਐਕਸਪੀਰੀਅੰਸ ਰਿਹਾ ਕਿ ਜਿਹਦੇ ਵਿੱਚ ਇੰਨਾ ਇੱਜ਼ਤ ਮਾਣ ਮੇਰਾ ਹੋ ਰਿਹਾ। ਅੱਗੇ ਤੋਂ ਕਿਸੇ ਫੈਮਿਲੀ ਨੂੰ ਨਾ ਨਹੀਂ ਕਰਨੀ ਘਰੇ ਜਾਣ ਨੂੰ।
ਹਾਂਜੀ, ਬਿਲਕੁਲ ਨਾ ਨਹੀਂ ਕਰਨੀ, ਸਾਨੂੰ ਤੇ ਬਿਲਕੁਲ ਨਹੀਂ ਕਰਨੀ।
ਐ ਨਹੀਂ ਪਤਾ, ਹਾਂ,
ਜਿੰਨੀ ਵਾਰ ਇੱਥੇ ਆਉਣਾ ਤੁਸੀਂ ਇੱਥੇ ਜ਼ਰੂਰ ਆਉਣਾ।
ਐ ਨਹੀਂ ਪਤਾ ਕਿਹੜਾ ਮੇਰਾ ਗਿਫਟ ਮਿਸ ਹੋ ਜੇ।
ਸਤਿ ਸ਼੍ਰੀ ਅਕਾਲ ਕਰੋ ਬੇਟਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪੈਰ ਛੂਓ।
ਉਹ ਨਹੀਂ ਨਹੀਂ, ਪੈਰੀ ਹੱਥ ਨਹੀਂ ਲਾਉਣੇ।
ਅੱਛਾ ਬਹਿ ਜਾ, ਵਲੌਗ ਬੰਦ ਕਰ, ਵਲੌਗ ਬੰਦ ਕਰ।
ਉਹ ਨਹੀਂ ਨਹੀਂ, ਓਏ ਬਸ ਬਸ, ਉਹ ਕੋਈ ਨਾ ਕੋਈ ਨਾ।
ਲਾ ਲੈਣ ਦੋ ਭਾਈ।
ਕੈਂਚੀ ਕੋਈ ਖਰਾਬ ਨਾ ਹੋ ਜਾਵੇ।
ਚੱਲ ਕਰਾ ਦੇ।
ਲੈ ਮੈਂ ਖੋਲਦਾ, ਮੈਂ ਤੇ ਪਾੜ ਪੂੜ ਕੇ ਲਾਂਭੇ ਕਰ ਜਾਣਾ।
ਮੈਂ ਵੈਸੇ ਹੀ, ਉਹ ਮੈਂ ਫਿਰ ਤੁਹਾਡੇ ਕਰਕੇ ਜੱਕਦਾ ਮਾੜਾ ਜਿਹਾ, ਊਂ ਪੈਰੀ ਪਾੜ
ਨਹੀਂ ਨਹੀਂ, ਉਹ ਇੱਥੇ ਅਸੀਂ ਬੜੇ ਰੱਬ ਬੰਦੇ ਹਾਂ। ਨਹੀਂ ਚੱਕੋ ਨਹੀਂ।
ਐਵੇਂ।
ਦੋਨੋਂ ਮੇਡ ਇਨ ਪੰਜਾਬ ਹੈ।
ਵਾਹਿਗੁਰੂ ਕਰਦਾ ਸਿੱਧਾ।
ਹਾਂ, ਅਸੀਂ ਪੰਜਾਬ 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 ਇਕੱਠਾ ਹੋਇਆ ਨਾ ਅੱਜ, ਪੰਜਾਬ ਪੰਜਾਬ।
ਓਏ ਹੋਏ ਹੋਏ ਹੋਏ, ਇਹ ਤਾਂ ਬਈ ਖਤਰਨਾਕ ਚੀਜ਼ ਆ, ਤਾਂ ਇਮੋਸ਼ਨਲ ਚੀਜ਼ ਕਰਨ ਵਾਲੀ ਆ।
ਘੁਮਾ ਦੇ, ਘੁਮਾ ਰਿਹਾ ਨਾ, ਘੁਮਾ ਰਿਹਾ ਨਾ।
ਲਓ ਜੀ, ਹੈ ਤੁਸੀਂ
ਇਹ ਤੇ ਵਾਕਈ ਮੈਂ ਵੀ ਨਹੀਂ ਵੇਖੀ।
ਆ ਮੈਂ ਵੀ ਹੁਣ
ਮੈਂ ਵੀ ਹੁਣ ਵੇਖ
ਵੀ ਨਹੀਂ ਦੇਖੀ?
ਵੇਖੀ, ਮੈਂ ਫੋਨ
ਰਿਹਾ ਵਾਂ,
ਓਏ ਹੋਏ,
'ਚ ਹੀ ਵੇਖੀ ਸੀ, ਹੁਣ ਦੇਖੀ।
ਮੈਂ ਵੀ ਹੁਣ ਵੇਖ ਰਿਹਾ ਵਾਂ।
ਲੈ ਸਾਰੀਆਂ ਵਧੀਆ ਵਧੀਆ ਫੋਟੋਆਂ ਮੇਰੀਆਂ ਕੱਢ ਕੇ ਲਾਤੀਆਂ।
ਇਹ ਸਾਰੀ ਫੋਟੋਜ਼ ਵੈਸੇ ਮੈਂ ਕਲੈਕਟ ਕੀਤੀਆਂ ਸੀ।
ਉਹ ਅੱਛਾ ਠੀਕ ਹੈ,
ਇਹ ਮੇਨ ਇਹਨਾਂ ਦੀ ਹੈਗੀ ਜਿਹੜੀ ਮੇਨ ਹੈ।
ਮੇਨ ਇਹ ਸੀਗੀ, ਇਹ ਵੀ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਕਿ ਮੈਂ ਜਾ ਕੇ ਨਹੀਂ ਤੇ ਆਪ ਬਣਵਾਉਂਦੀ ਹੋਰ ਅੱਛਾ।
ਅੱਛਾ ਠੀਕ ਹੈ ਭਾਈ। ਹਾਂ ਊਂ ਤਾਂ ਮੈਨੂੰ ਤਾਂ ਸਾਰੀਆਂ ਥਾਵਾਂ ਦਾ ਪਤਾ ਵੀ ਕਿੱਥੇ ਕਿੱਥੇ ਦੀਆਂ ਨੇ ਇਹ।
ਕੁਝ ਮੈਂਸ਼ਨਸ
ਤੇ ਹਾਂਜੀ ਹਾਂ ਜੀ ਹਾਂ, ਇਹ ਆਉਂਦੀ ਹੁੰਦੀ ਆ ਉਹ ਗਾਖ ਵਾਲੀ।
ਮੇਨ ਜਦ ਵੀਡੀਓ ਚਾਲੂ ਹੁੰਦੀ, ਮੈਨੂੰ ਲੱਗ ਰਿਹਾ ਇਹ ਵਾਲੀ ਚਾਲੂ ਹੁੰਦੀ ਹੈ, ਇਧਰੋਂ ਇਧਰੋਂ ਹੀ ਹੁੰਦੀ ਚਾਲੂ। ਹਾਂਜੀ,
ਅੱਛਾ, ਇੰਸਟਾਗ੍ਰਾਮ ਤੋਂ ਚੱਕੀਆਂ ਹੋਈਆਂ ਨੇ ਹਨਾ।
ਹੂੰ ਹੂੰ
ਠੀਕ ਆ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਆਹ ਮੂਸੇ ਵਾਲੇ ਦਾ ਨਾਮ ਵੀ ਆ ਗਿਆ ਉੱਤੇ, ਕਿਉਂਕਿ ਰੀਲ 'ਚ ਪਾਇਆ ਹੋਇਆ ਸੀ ਇਹ।
ਹਾਂ, ਉਹ ਫਿਰ ਤੁਹਾਡੇ ਆਸ-ਪਾਸ ਦਾ ਨਾ।
ਹਾਂ ਜੀ ਹਾਂ, ਚਲੋ ਭਾਈ ਬਹੁਤ ਬਹੁਤ ਧੰਨਵਾਦ ਭਾਈ ਸਾਰੀ ਫੈਮਿਲੀ ਦਾ।
ਚੱਲ
ਬਿਲਕੁਲ।
ਤੇ ਉਸ ਤੋਂ ਬਾਅਦ ਹੁਣ ਕੇਕ ਕੱਟਾਂਗੇ ਤੇ ਪਟਾਕੇ ਪਟੂਕੇ ਤਾਂ ਨਹੀਂ ਚਲਾਉਣੇ ਉਸ ਤੋਂ ਬਾਅਦ।
ਹਾਂਜੀ। ਬਰਥਡੇ ਨਹੀਂ ਹੈ, ਬਰਥਡੇ ਨਹੀਂ ਹੈ। Welcome ਕਰੋ, welcome.
Welcome, welcome.
ਲਓ ਜੀ, ਆ ਜਵਾਕਾਂ ਨੂੰ ਖਵਾ ਦਈਏ ਪਹਿਲਾਂ।
ਚਮਚ ਚਮਚ।
ਹਾਂਜੀ ਹਾਂਜੀ,
ਹਾਂਜੀ, ਉਹ ਵੇਖੋ,
ਆ ਜਾਓ ਬੱਚੋ,
ਮੈਂ।
ਆ ਜਾਓ।
ਸਪੂਨ ਲੈ ਆਓ।
ਉਹ ਬੇਟੇ ਨੂੰ ਬੇਟਾ, ਹਾਂ
ਹਾਂ ਉਹ ਲੈ ਆਓ।
ਛੋਟੇ ਛੋਟੇ
ਚਮਚ ਲਿਆ ਦੋ।
ਸਪੂਨ ਲੈ
ਉਹ ਗੈਸ ਬੰਦ ਕਰ ਦਿੱਤੀ
ਮੈਂ ਤਾਂ ਟੇਸਟ ਕਰ ਲਾਂ, ਸਾਰੇ ਖਾ ਲਈਏ।
ਖਾ ਲਓ, ਖਾ ਲਓ, ਕੋਈ ਨਹੀਂ। ਹਾਂਜੀ ਹਾਂਜੀ,
ਉਹਨੇ ਪਤਾ ਨਹੀਂ ਇਹ ਮੁੰਡਿਆਂ ਨੇ ਪਸੰਦ ਕਰਕੇ ਕੇਕ ਲਿਆਂਦਾ।
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ।
ਮੈਂ ਜਾਂਦੀ ਤੇ ਮੈਂ ਦੂਸਰਾ ਲੈ ਕੇ ਆਉਂਦੀ।
ਜਿਹੜਾ ਤੁਸੀਂ ਇੱਜ਼ਤ ਮਾਣ ਕਰ ਰਹੇ ਹੋ ਇਹੀ ਬਹੁਤ ਵਧੀਆ, ਵੱਡੀ ਗੱਲ ਹੈ ਜੀ।
ਸਹੀ।
ਚਲੋ ਹੁਣ ਮੈਂ ਕੀ ਕਰਾਂ ਦੱਸੋ?
ਬਸ ਬੱਚੇ ਨੂੰ ਖਿਲਾਓ ਨਾ, ਕਹਿ ਰਹੇ ਸੀ ਤੁਸੀਂ।
ਅੱਛਾ ਆ ਜਾਓ, ਆ ਜਾਓ ਬਾਈ, ਆ
ਹਾਂ, ਬੱਚਿਆਂ ਨੂੰ ਤੁਸੀਂ ਖਿਲਾ ਲਓ, ਫਿਰ ਮੈਂ ਉਹਦੇ ਬਾਅਦ ਰੋਟੀ ਲਗਾਣੀ ਹੈ ਨਾ।
ਰੋਟੀ ਲਗਾ ਆ, ਬੈਠੋ, ਆ ਬੈਠੋ।
ਯੂਟਿਊਬਰ ਨਾਲ ਬੈਠੋ, ਹੱਥ ਧਵਾ ਕੇ ਦੇਖੋ ਮੈਨੂੰ। ਇਹ ਬਾਈ ਬੱਚੇ ਕਹਿੰਦੇ ਸਪੈਸ਼ਲ ਆਏ ਨੇ। ਲਓ ਜੀ।
ਇਹ ਸਾਡਾ ਸਿੰਗਰ ਹੈਗਾ ਏ।
ਅੱਛਾ ਕਿਹੜਾ ਸਿੰਗਰ ਆ ਇਹ?
ਹਾਂ, ਕਾਨਪੁਰ ਦਾ
ਇਹ ਬਸ ਐਵੇਂ ਹੀ।
ਸ਼ਾਸਤਰੀ ਨਗਰ ਦਾ
ਕਾਨਪੁਰ ਦਾ।
ਲੋਕਲ ਲੋਕਲ ਸਿੰਗਰ ਹੈ ਸਾਡਾ ਕਾਨਪੁਰ ਦਾ।
ਭੋਜਪੁਰੀ ਗਾਣਾ ਤਾਂ ਨਹੀਂ ਗਾਉਂਦਾ ਹੈ?
ਕਾਨਪੁਰ ਸ਼ਾਸਤਰੀ ਨਗਰ ਦਾ ਲੋਕਲ ਸਿੰਗਰ ਹੈ ਸਾਡਾ।
ਨਾ ਨਾ,
ਚਲੋ ਭਾਈ,
ਟਿਸ਼ੂ ਲੈ ਆ।
ਉਹ ਟਿਸ਼ੂ ਉਹ ਵਾਲੇ ਲਿਆ।
ਤੇ ਜਿਹੜੀ ਮੈਂ ਫੈਮਿਲੀ ਦੀ ਗੱਲ ਕਰਦਾ ਸੀ ਵੀ ਕਾਨਪੁਰ ਦੇ ਵਿੱਚ ਜਾ ਕੇ ਮਿਲਣਾ ਉਹਨਾਂ ਨੂੰ, ਤੇ ਇੰਨਾ ਕੁਝ ਮੇਰੇ ਵਾਸਤੇ ਸਰਪ੍ਰਾਈਜ਼ ਪਿਆ ਸੀ। ਪਹਿਲਾਂ ਮੈਂ ਇਹਨਾਂ ਨੂੰ ਮੈਸੇਜ ਕੀਤਾ ਸੀ ਮੈਂ ਸ਼ਾਇਦ ਨਾ ਆਵਾਂ, ਕਿਉਂਕਿ ਪਹਿਲਾਂ ਮੈਂ ਮਾਈਨਸ ਟੈਂਪਰੇਚਰ ਦੇ ਵਿੱਚ ਘੁੰਮ ਰਿਹਾ ਸੀ ਤੇ ਇੱਕੋ ਦਮ ਮੈਂ ਪੋਜ਼ਿਟਿਵ 30 40 ਦੇ ਵਿੱਚ ਆ ਗਿਆ, ਤੇ ਫਿਰ ਉਹ ਗਰਮੀ 'ਚ ਮੇਰਾ ਜੀਅ ਨਹੀਂ ਕਰ ਰਿਹਾ ਸੀ ਕਿਤੇ ਉਰਾਂ ਪਰਾਂ ਜਾਣ ਦਾ। ਪਰ ਇਹਨਾਂ ਨਾਲ ਕਾਫੀ ਟਾਈਮ ਤੋਂ ਮੇਰੀ ਕਮਿਟਮੈਂਟ ਹੋਈ ਸੀ ਵੀ ਮੁੜਦਾ ਹੋਇਆ ਮੈਂ ਜਾ ਕੇ ਆਉਂਗਾ, ਤੇ ਇੰਨੀਆਂ ਚੀਜ਼ਾਂ ਪਰ ਇਹਨਾਂ ਨੇ ਮੇਰੇ ਵਾਸਤੇ ਗਿਫਟ ਹੋ ਗਿਆ ਆਹ ਮੇਰਾ, ਇਹ ਬਹੁਤ ਵਧੀਆ ਚੀਜ਼ ਦਿੱਤੀ ਮੈਨੂੰ। ਤੇ ਆਹ ਕੇਕ ਆ, ਇਹਦੇ ਵਿੱਚ ਕੀ ਆ ਜੀ?
ਟਿਸ਼ੂ।
ਅੱਛਾ ਇਹ ਟਿਸ਼ੂ ਪੇਪਰ ਆ। ਮੈਂ ਕਦੇ ਇਹ ਵੱਡੇ ਵੱਡੇ ਸ਼ਹਿਰਾਂ 'ਚ ਯੂਜ਼ ਕਰਦੇ ਨੇ, ਮੈਨੂੰ ਨਹੀਂ ਪਤਾ, ਮੈਂ ਕਿਹਾ ਇਹਦੇ ਵਿੱਚ ਵੀ ਗਿਫਟ ਆ ਕੋਈ।
ਇਹ ਮੈਂ ਟਿਸ਼ੂ ਲੈ ਕੇ ਆਈ ਹਾਂ ਕਿ ਤੁਸੀਂ
ਤੇ ਚਲੋ ਠੀਕ ਆ, ਬਸ ਇਹੀ ਅੱਜ ਦੀ ਵੀਡੀਓ ਦੇ ਵਿੱਚ।
ਕੋਈ ਨਹੀਂ।
ਤੇ ਸਾਰੀ ਫੈਮਿਲੀ ਦਾ ਭਾਈ ਬਹੁਤ ਬਹੁਤ ਧੰਨਵਾਦ। ਇੱਧਰ ਵੀ ਵੀਰ ਹੋਰੇ ਖੜੇ ਨੇ, ਪਾਰਸ, ਹਰਸਿਮਰਨ, ਇਹ ਮੁੰਡੇ ਦਾ ਨਾਮ ਅੰਗਦ,
ਇਹ ਆ ਜਾ ਕੁਮਾਰ ਹਰਮਨ,
ਅੰਗਦ, ਹਰਮਨ।
ਹਰਮਨ, ਤੇ ਇਹ ਵੀ ਭਾਈ ਦੇਖਣ ਆਏ ਸੀ, ਕਹਿੰਦੇ ਯੂਟਿਊਬਰ ਆਇਆ ਹੋਇਆ ਪੰਜਾਬ ਤੋਂ ਵੀ।
ਇਹ ਬੁਆ ਜੀ ਨੇ।
ਅੱਛਾ ਹਾਂ, ਇੱਧਰ ਬੂਆ ਜੀ ਬੈਠੇ ਨੇ ਤੇ ਸਾਰੀ ਫੈਮਿਲੀ ਭਾਈ ਨਾਲ ਆ। ਠੀਕ ਹੈ ਜੀ, ਕੁਝ ਹੋਰ ਤੁਸੀਂ ਕਹਿਣਾ ਹੋਵੇ ਦੇਸ਼ ਵਿਦੇਸ਼ 'ਚ ਬੈਠੀਆਂ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਹੋਵੇ?
ਹਾਂ, ਮੈਂ ਕਹਾਂਗੀ ਸਾਰਿਆਂ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ,
ਠੀਕ ਹੈ ਭਾਈ,
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਏ,
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ।
ਹਾਂ ਲਾਈਕ ਵੀ ਕਰਦਿਆ ਕਰੋ ਤੇ ਕਮੈਂਟ ਵੀ
ਹਾਂ, ਇਹਦੀ ਵੀ
ਲਾਈਕ ਵੀ ਕਰੋ,
ਕਰਦਿਆ ਕਰੋ।
ਸੁਣ ਲਓ।
ਕਮੈਂਟ ਵੀ ਕਰੋ।
ਹਾਂ
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕੀਤਾ ਜਾਏ। ਵੀਡੀਓ ਇੱਥੇ ਅਪਲੋਡ ਹੋਏਗੀ, ਕੈਨੇਡਾ ਤੱਕ ਜਾਣੀ ਚਾਹੀਦੀ ਹੈ।
ਹਾਂ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।